ਅਹ ਹਾਂਜੀ ਪ੍ਰਧਾਨ ਜੀ, ਅੱਜ ਜੋ ਅਹ ਦੋ ਪੰਜਾਬ ਦੇ ਮੇਨ ਪ੍ਰੈਸ ਰਿਪੋਰਟਰਾਂ ਉੱਪਰ ਅਹ ਬੀਤੇ ਕੱਲ੍ਹ ਦਾ ਇੱਕ ਅਹ ਜਿਹੜਾ ਪਰਚਾ ਰਜਿਸਟਰਡ ਹੋਇਆ, ਐਫ ਆਈ ਆਰ ਦਰਜ ਹੋਈ ਹੈ, ਕਹਿੰਦੇ ਚੌਦਾਂ ਦਸੰਬਰ ਦੀ ਹੈ। ਚਲੋ ਜੋ ਕੱਲ੍ਹ ਪਤਾ ਲੱਗਾ, ਉਸ ਨੂੰ ਲੈ ਕੇ ਕਾਫੀ ਪੱਤਰਕਾਰ ਭਾਈਚਾਰੇ ਵਿੱਚ ਰੋਸ ਹੈ ਜੀ। ਤੁਸੀਂ ਵੀ ਅੱਜ ਮੰਗ ਪੱਤਰ ਦਿੱਤਾ ਆਪਣੀ ਯੂਨੀਅਨ ਨਾਲ।
ਬਿਲਕੁਲ ਜੀ, ਇਹ 'ਚ ਕੋਈ ਸ਼ੱਕ ਨਹੀਂ ਕਿ ਸੱਚ ਲਿਖਣਾ ਪੱਤਰਕਾਰਾਂ ਦਾ ਮੁੱਢਲਾ ਪਹਿਲਾ ਹੱਕ ਆ। ਇਹ ਜਿਹੜੇ ਦੋ ਪੱਤਰਕਾਰ ਆ ਨਾਲ ਜਿਨ੍ਹਾਂ ਤੇ ਪਰਚਾ ਦਰਜ ਹੋਇਆ ਆ, ਇਹਨਾਂ ਨੇ ਜੋ ਵੀ ਪੰਜਾਬ ਸਰਕਾਰ ਦੀ ਜਿਹੜੀ ਜਿਹੜੀ ਗੱਲ ਜਿਹੜੀ ਅ, ਟਰੈ- ਆਪਣਾ ਹੈਲੀਕਾਪਟਰ ਨੂੰ ਲੈ ਕੇ ਜਾਂ ਹੋਰ ਕੀਤੀ ਗਈ, ਉਹਨਾਂ ਨੇ ਸੱਚ ਲਿਖਿਆ ਸੀ ਔਰ ਸੱਚ ਦਾ ਜਿਹੜਾ ਸਰਕਾਰ ਨੂੰ ਉਹ ਚੁਭਿਆ ਆ। ਇਸ ਕਰਕੇ ਸਰਕਾਰ ਨੇ ਇਹਨਾਂ ਦੋ ਪੱਤਰਕਾਰਾਂ ਮਿੰਟੂ ਗੁਰਸਰੀਆਂ ਤੇ ਮਨਿੰਦਰ ਜੀ ਸਿੱਧੂ ਦੇ ਜਿਹੜੇ ਪਰਚਾ ਦਰਜ ਕੀਤਾ, ਅਸੀਂ ਸਖਤ ਸ਼ਬਦਾਂ 'ਚ ਉਹਦੀ ਨਿਖੇਧੀ ਕਰਦੇ ਹਾਂ। ਅੱਜ ਅਸੀਂ ਪ੍ਰੈਸ ਐਸੋਸ਼ੀਏਸ਼ਨ ਫ਼ਤਿਹਗੜ੍ਹ ਚੂੜੀਆਂ ਦੇ ਸਮੂਹ ਪੱਤਰਕਾਰਾਂ ਨੇ ਐਸ ਡੀ ਐਮ ਸਾਹਿਬ ਨੂੰ, ਜਿਹੜਾ ਮੈਡਮ ਨੂੰ ਇਹਦਾ ਜਿਹੜਾ ਮ- ਮੰਗ ਪੱਤਰ ਦਿੱਤਾ ਆ ਤੇ ਅਸੀਂ ਜੇ ਸਰਕਾਰ ਨੇ ਇਹਨਾਂ ਨੂੰ ਰਿਹਾ ਜਾਂ ਇਹਨਾਂ ਤੇ ਜਿਹੜਾ ਪਰਚਾ ਜਿਹੜਾ ਦਰਜ ਹੋਇਆ ਰੱਦ ਨਾ ਕੀਤਾ, ਤਾਂ ਅਸੀਂ ਜਿਹੜਾ ਅਗਲਾ ਜਿਹੜਾ ਸੰਘਰਸ਼ ਆ ਹੋਰ ਤੇਜ਼ ਕਰਾਂਗੇ।
ਤੇ ਜਿਨ੍ਹਾਂ ਤੇ ਨਾ ਪੰਜਾਬ ਸਰਕਾਰ ਨੇ ਦੋ ਮੇਨ ਪੱਤਰਕਾਰ ਆ ਜਿਹੜੇ ਐਕਰੀਡੇਟਡ ਵੀ ਨੇ ਪੰਜਾਬ ਸਰਕਾਰ ਤੋਂ, ਉਹਨਾਂ ਤੇ ਨਾ ਇੱਕ ਪਰਚਾ ਕਰ ਦਿੱਤਾ ਵਾ, ਉਹ ਹੈਲੀਕਾਪਟਰ ਵਾਲਾ ਮਸਲਾ ਜਿਹੜਾ ਚੱਲ ਰਿਹਾ ਅੱਜ ਕੱਲ੍ਹ, ਤੇ ਨਾਲ ਹੋਰ ਦਸ ਬੰਦਿਆਂ ਦੇ ਉੱਪਰ।
ਆਤਮ ਇੱਕ ਮਿੰਟ,
ਉਹਨਾਂ ਦਾ ਤੇ ਸਾਨੂੰ ਨਹੀਂ ਮੇਨ ਹੈਗਾ ਕਿ ਉਹ ਯੂਟਿਊਬਰ ਨੇ, ਕੋਈ ਚੱਕਰ ਨਹੀਂ ਆਉਣ ਉਹਨਾਂ ਨਾਲ, ਪਰ ਸਾਡੇ ਜਿਹੜੇ ਦੋ ਮੇਨ ਬੰਦੇ ਨੇ, ਮਿੰਟੂ ਗੁਰਸਰੀਆ ਤੇ ਮਨਿੰਦਰ ਸਿੰਘ ਸਿੱਧੂ ਆ, ਜਿਹੜੇ ਮੇਨ
ਇੱਥੋਂ ਚੱਲਣ ਡਿਆ, ਤੁਸੀਂ ਬਸ ਸਾਨੂੰ ਵਿੱਚ ਲਿਆ।
ਫੋਨ ਆ ਗਿਆ ਕਿਸੇ ਦਾ।
ਪੱਤਰਕਾਰ ਨੇ ਸਾਡੇ। ਅਸੀਂ ਅਹ, ਤੁਹਾਡੇ ਥਰੂ ਮੁੱਖ ਮੰਤਰੀ ਸਾਹਿਬ ਤੱਕ ਇਹ ਗੱਲ ਪਹੁੰਚਾਉਣਾ ਚਾਹੁੰਦੇ ਹਾਂ ਕਿ ਉਹਨਾਂ ਦਾ ਜਿਹੜਾ ਪਰਚਾ ਉਹ ਰੱਦ ਕੀਤਾ ਜਾਵੇ।
ਹਾਂ,
ਨਾਲ ਨਾਲ
ਥੋੜਾ ਜਿਹਾ ਬਾਹਰ ਚਲੋ ਭਾਈ,
ਠੀਕ ਹੈ।
ਇੱਕ ਇੱਕ ਪਿਕ ਕਰ ਲਓ। ਚਲੋ ਮੈਂ ਭਾਈ ਤੁਹਾਨੂੰ ਕਰ, ਭਾਜੀ ਆਪਣਾ ਫੋਨ ਦਿਓ ਜੀ ਤੁਹਾਨੂੰ।
ਆ ਬੰਦ ਕਰਨਾ।
ਹਾਂ, ਇਹ ਕਰ ਦਿਓ ਭਾਜੀ। ਅਹ ਹਾਂਜੀ ਮੈਮ, ਅੱਜ ਪ੍ਰੈਸ ਵਾਲਿਆਂ ਵੱਲੋਂ, ਫ਼ਤਿਹਗੜ੍ਹ ਚੂੜੀਆਂ ਪ੍ਰੈਸ ਐਸੋਸੀਏਸ਼ਨ ਵੱਲੋਂ ਤੁਹਾਨੂੰ ਮੰਗ ਪੱਤਰ ਦਿੱਤਾ ਗਿਆ ਹੈ।
ਹਾਂਜੀ, ਜਿਹੜਾ ਮੰਗ ਪੱਤਰ ਅੱਜ ਫ਼ਤਿਹਗੜ੍ਹ ਚੂੜੀਆਂ ਪ੍ਰੈਸ ਐਸੋਸੀਏਸ਼ਨ ਵੱਲੋਂ ਦਿੱਤਾ ਗਿਆ ਹੈ, ਉਹਨੂੰ ਅਸੀਂ ਪ੍ਰੋਪਰ ਫੋਰਮ ਤੇ ਪੁੱਟ ਅਪ ਕਰ ਦਿਆਂਗੇ।
ਇੱਕ ਵਾਰ ਫੇਰ ਰਿਪੀਟ ਕਰ ਦਿਓ ਮੈਮ, ਤੁਹਾਨੂੰ ਅੱਜ ਫ਼ਤਿਹਗੜ੍ਹ ਚੂੜੀਆਂ ਪ੍ਰੈਸ ਐਸੋਸੀਏਸ਼ਨ ਵੱਲੋਂ ਇੱਕ ਅਹ, ਮੰਗ ਪੱਤਰ ਦਿੱਤਾ ਗਿਆ ਹੈ ਜੀ।
ਜੀ, ਅੱਜ ਜਿਹੜਾ ਵੀ ਮੰਗ ਪੱਤਰ ਦਿੱਤਾ ਗਿਆ ਹੈ ਫ਼ਤਿਹਗੜ੍ਹ ਚੂੜੀਆਂ ਪ੍ਰੈਸ ਐਸੋਸੀਏਸ਼ਨ ਵੱਲੋਂ, ਉਹਨੂੰ ਪ੍ਰੋਪਰ ਫੋਰਮ ਤੇ ਅਸੀਂ ਪੁੱਟ ਅਪ ਕਰ ਰਹੇ ਹਾਂ।
ਹਾਂਜੀ ਰੋਜੀ ਭਾਜੀ, ਕੀ ਕਹਿੰਦੇ ਅੱਜ ਦੇ ਮੈਮੋਰੰਡਮ ਨੂੰ?
ਦੇਖੋ, ਅੱਜ ਅਸੀਂ ਸਮੂਹ ਪ੍ਰੈਸ ਐਸੋਸੀਏਸ਼ਨ ਵੱਲੋਂ ਮੈਡਮ ਐਸ ਡੀ ਐਮ ਦੇ ਸਨਮੁਖ ਪੇਸ਼ ਹੋਏ ਹਾਂ ਤੇ ਅਸੀਂ ਇਸ ਮਸਲੇ ਤੇ ਆਪਣਾ ਮੰਗ ਪੱਤਰ ਵੀ ਰੱਖਿਆ, ਕਿਉਂਕਿ ਦੇਖੋ ਜਿਹੜੀ ਪ੍ਰੈਸ ਹੈ ਨਾ, ਉਹਨੂੰ ਆਪਾਂ ਅ, ਲੋਕਤੰਤਰ ਦਾ ਚੌਥਾ ਥੰਮ੍ਹ ਮੰਨਦੇ ਹਾਂ ਔਰ ਮੰਨਿਆ ਵੀ ਜਾਂਦਾ ਰਹੂਗਾ, ਕਿਉਂਕਿ ਜੇ ਕੁਛ ਗਲਤ ਹੁੰਦਾ ਨਾ ਤਾਂ ਉਹਦੇ ਨਾਲ ਕੁਛ ਚੰਗਾ ਵੀ ਹੁੰਦਾ, ਕਿਉਂਕਿ ਪੱਤਰਕਾਰਾਂ ਦਾ ਤੇ ਮੁੱਢਲਾ ਹੀ ਫਰਜ਼ ਪਹਿਲਾਂ ਇਹੋ ਹੀ ਆ ਕਿ ਜੋ ਵੀ ਸਮਾਜ ਦੇ ਵਿੱਚ ਗਲਤ ਕੰਮ ਹੋ ਰਿਹਾ ਉਹਨਾਂ ਨੂੰ ਸਰਕਾਰ ਦੇ ਕੰਨਾਂ ਤੱਕ ਪਹੁੰਚਾਇਆ ਜਾਏ, ਤੇ ਜੋ ਸਰਕਾਰ ਦੀਆਂ ਕੁਛ ਇਹੋ ਜਿਹੀਆਂ ਚੀਜ਼ਾਂ ਹੁੰਦੀਆਂ ਜਿਹੜੀਆਂ ਆਪਣਾ ਲੋਕਾਂ ਤੱਕ ਨਹੀਂ ਪਹੁੰਚ ਸਕਦੀਆਂ ਤਾਂ ਉਹਨਾਂ ਨੂੰ ਲੋਕਾਂ ਤੱਕ ਪਹੁੰਚਾਉਣਾ ਇਹ ਪੱਤਰਕਾਰਾਂ ਦਾ ਕੰਮ ਹੁੰਦਾ, ਮੀਡੀਆ ਦਾ ਕੰਮ ਹੁੰਦਾ। ਪਰ ਇਹ ਕਿਤੇ ਵੀ ਜਾਇਜ਼ ਨਹੀਂ ਹੈ ਕਿ ਜੇ ਕੋਈ ਪੱਤਰਕਾਰ ਕੋਈ ਸੱਚ ਲਿਖਦਾ ਹੈ ਤਾਂ ਉਹਦੇ ਉੱਤੇ ਜਿਹੜਾ ਉਹ ਪਰਚਾ ਦਰਜ ਕਰ ਦਿੱਤਾ ਜਾਵੇ। ਤੇ ਇਸ ਮਸਲੇ ਦੇ ਸੰਬੰਧ ਵਿੱਚ ਅੱਜ ਅਸੀਂ ਪ੍ਰੈਸ ਨੋਟ ਦਿੱਤਾ ਵਾ, ਦੂਸਰਾ ਮੰਗ ਪੱਤਰ ਦਿੱਤਾ ਵਾ, ਤੇ ਅਸੀਂ ਇਹ ਪੁਰਜ਼ੋਰ ਮੰਗ ਕਰਦੇ ਹਾਂ ਕਿ ਜਿਹੜੇ ਪਰਚੇ ਦਰਜ ਹੋਏ ਨੇ ਉਹਨੂੰ ਤੁਰੰਤ ਜਿਹੜਾ ਉਹ ਕੈਂਸਲ ਕਰ ਦਿੱਤਾ ਜਾਏ, ਤੇ ਸਰਕਾਰ ਦੀ ਇਸ ਗੱਲੋਂ ਨਿੰਦਾ ਵੀ ਕਰਦੇ ਹਾਂ ਕਿ ਸੱਚ ਬੋਲਣ ਵਾਲਿਆਂ ਦੇ ਜਿਹੜੀ ਆਵਾਜ਼ ਨੂੰ ਦਬਾਇਆ ਜਾ ਰਿਹਾ।
ਸਾਹਿਬ ਕੀ ਕਹਿੰਦੇ?
ਅ, ਵੇਖੋ ਜੀ, ਅ, ਬਾਰਾਂ ਦਸੰਬਰ ਨੂੰ ਅ, ਲੁਧਿਆਣਾ ਦੇ ਇੱਕ ਪੁਲਿਸ ਸਟੇਸ਼ਨ ਵਿੱਚ ਅ, ਕੁਝ ਪੱਤਰਕਾਰ ਸਾਥੀਆਂ ਤੇ, ਜਿਹੜੇ ਪੰਜਾਬ ਦੇ ਨਾਮੀ ਪੱਤਰਕਾਰ ਨੇ, ਉਹਨਾਂ ਤੇ ਪਰਚੇ ਦਰਜ ਕੀਤੇ ਜਾਂਦੇ ਨੇ ਕਿ ਉਹਨਾਂ ਵੱਲੋਂ ਸਵਾਲ ਕੀਤਾ ਜਾਂਦਾ ਕਿ ਹੈਲੀਕਾਪਟਰ ਦੀ ਜਾਣਕਾਰੀ ਲਈ ਜਾਂਦੀ ਹੈ ਵੀ ਇਹਨੂੰ ਮੁੱਖ ਮੰਤਰੀ ਦੀ ਗੈਰ ਮੌਜੂਦਗੀ ਵਿੱਚ ਕੌਣ ਚਲਾ ਰਿਹਾ। ਉਸ ਤੋਂ ਬਾਅਦ ਪਰਚੇ ਦਰਜ ਕਰ ਦਿੱਤੇ ਜਾਂਦੇ ਨੇ, ਜਿਸ ਦੇ ਰੋਸ ਵਜੋਂ ਸਮੁੱਚੇ ਪੰਜਾਬ ਵਿੱਚ ਪੱਤਰਕਾਰ ਭਾਈਚਾਰੇ ਵੱਲੋਂ ਜਿਹੜਾ ਉਹ ਆਪਣਾ ਰੋਸ ਜ਼ਾਹਰ ਕੀਤਾ ਜਾ ਰਿਹਾ। ਅੱਜ ਅਸੀਂ ਵੀ ਫਤਿਹਗੜ੍ਹ ਚੂੜੀਆਂ ਦੇ ਐਸ ਡੀ ਐਮ ਦਫ਼ਤਰ ਵਿਖੇ ਮੈਡਮ ਐਸ ਡੀ ਐਮ ਨੂੰ ਮੰਗ ਪੱਤਰ ਦਿੱਤਾ ਤੇ ਮੰਗ ਕੀਤੀ ਹੈ ਕਿ ਜਿਹੜੀ ਅ, ਜਿਹੜਾ ਲੋਕਤੰਤਰ ਦਾ ਚੌਥਾ ਥੰਮ੍ਹ ਹੈ ਮੀਡੀਆ, ਉਹਨੂੰ ਦਬਾਇਆ ਨਾ ਜਾਵੇ, ਸਗੋਂ ਉਹਦੇ ਜਿਹੜੇ ਅ, ਜਿਹੜੀਆਂ ਉਹਦੀਆਂ ਮੁੱਢਲੇ ਫਰਜ਼ ਹੈ ਉਹਨੂੰ ਨਿਭਾਉਣ ਦਿੱਤੇ ਜਾਣ, ਤਾਂ ਕਿ ਜਿਹੜੇ ਲੋਕਾਂ ਦੀ ਜਿਹੜੀ ਅ, ਸੱਚ ਦੀ ਆਵਾਜ਼ ਹੈ ਉਹ ਲੋਕਾਂ ਤੱਕ ਪਹੁੰਚ ਸਕੇ। ਤੇ ਆਪਾਂ ਵੀ ਇਹ ਮੰਗ ਕਰਦੇ ਹਾਂ, ਸਾਰੇ ਸਾਥੀ ਇੱਥੇ ਇਕੱਠੇ ਹੋਏ ਹਾਂ, ਵੀ ਇਹ ਮਿੰਟੂ ਗੁਰਸਰੀਆ ਅ, ਜਾਂ ਮਨਿੰਦਰਜੀਤ ਜਾਂ ਹੋਰ ਕਈ ਲੋਕਾਂ ਦੇ ਜਿਹੜੇ ਪਰਚੇ ਦਰਜ ਨੇ, ਉਹਨਾਂ ਨੂੰ ਤੁਰੰਤ ਰੱਦ ਕੀਤਾ ਜਾਣਾ ਚਾਹੀਦਾ ਤੇ ਜਿਹੜਾ ਸਰਕਾਰ ਜਿਹੜਾ ਸਰਕਾਰੀ ਜਿਹੜੇ ਖਬਰਾਂ ਵਾ ਉਹਨਾਂ ਨੂੰ ਮੀਡੀਆ ਨੂੰ ਜਿਹੜੀ ਉਹ ਖੁੱਲ੍ਹ ਦਿੱਤੀ ਜਾਏ ਜਿਹੜੀ, ਕਿਉਂਕਿ ਮੀਡੀਆ ਆਜ਼ਾਦ ਆ, ਇਹ ਦਬਾਇਆ ਨਹੀਂ ਜਾ ਸਕਦਾ। ਤੇ ਰਹੀ ਗੱਲ ਸਰਕਾਰ ਦੇ, ਸਰਕਾਰ ਵੱਲੋਂ ਜਿਹੜਾ ਗਲਤ ਕੀਤਾ ਗਿਆ, ਪਰਚੇ ਜ਼ਰੂਰ ਜਿਹੜੇ ਆ ਉਹ ਰੱਦ ਕੀਤੇ ਜਾਣੇ ਚਾਹੀਦੇ ਆ।